ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਐਮ ਸੀ ਕਿਊ ਕਰਾਂਗੇ। ਇਹ ਐਮ ਸੀ ਕਿਊ ਜਿਹੜਾ ਬਾਬਾ ਫਰੀਦ University of Health Science A N M the paper ਲੈਂਦੀ ਹੈ, M P H W male ਦਾ ਪੇਪਰ ਲੈਂਦੀ ਹੈ, ਆਪਣੇ ਕੋਲ M P H W female ਦਾ ਪੇਪਰ ਅਤੇ ਜਾਂ ਫਿਰ ਵਾਰਡ ਅਟੈਂਡੈਂਟ ਦਾ ਪੇਪਰ ਲੈਂਦੀ ਹੈ। ਉਹਦੇ ਵਿੱਚ ਇਹ ਐਮ ਸੀ ਕਿਊ ਇੰਪੋਰਟੈਂਟ ਹੋਣ ਵਾਲੇ ਨੇ, ਇਸ ਕਰਕੇ ਐਮ ਸੀ ਕਿਊ ਨੂੰ ਐਂਡ ਤੱਕ ਦੇਖਿਓ। ਇਹ ਸਾਰੇ ਐਮ ਸੀ ਕਿਊ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਮਿਲ ਜਾਣਗੇ ਅਤੇ ਇਹ ਇੰਗਲਿਸ਼ ਦੇ ਵਿੱਚ ਵੀ ਬੇਟਾ ਤੁਹਾਨੂੰ ਮਿਲ ਜਾਣਗੇ। ਜੋ ਬੱਚੇ ਜੀ ਐਨ ਐਮ ਕਰ ਰਹੇ ਨੇ, ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਪੇਪਰ ਆਉਂਦਾ ਅਤੇ ਜਿਹੜੇ M P H W male ਦਾ, ਫੀਮੇਲ ਦਾ ਪੇਪਰ ਹੈ, ਉਹ ਪੰਜਾਬੀ ਦੇ ਵਿੱਚ ਆਉਂਦਾ ਹੈਗਾ। ਇਸ ਕਰਕੇ ਇਹਨਾਂ ਇਹਨਾਂ ਐਮ ਸੀ ਕਿਊ ਨੂੰ ਚੰਗੀ ਤਰ੍ਹਾਂ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ ਹੈਗਾ। ਅਸੀਂ ਅੱਜ ਦੀ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਮ ਬਲੱਡ ਪ੍ਰੈਸ਼ਰ ਸਿਸਟੋਲਿਕ ਅਤੇ ਡਾਇਸਟੋਲਿਕ ਕੀ ਹੈ ਬੇਟਾ, ਕਿੰਨਾ ਹੁੰਦਾ ਹੈਗਾ। ਅਤੇ ਆਪਣੇ ਕੋਲ ਨੋਰਮਲ ਬਲੱਡ ਪ੍ਰੈਸ਼ਰ ਪੁੱਛਿਆ ਗਿਆ ਹੈਗਾ। ਜਿਹੜਾ ਨੋਰਮਲ ਬਲੱਡ ਪ੍ਰੈਸ਼ਰ ਹੈਗਾ, ਉਹ ਸਾਡੇ ਕੋਲ ਇੱਕ ਸੌ ਵੀਹ ਬਾਈ ਅੱਸੀ M M of H G. H G ਮਤਲਬ ਕਿ ਬੇਟਾ ਮਰਕਰੀ। ਐਚ ਜੀ ਕੀ ਹੈ? ਮਰਕਰੀ। ਅਸੀਂ ਜਿਹੜਾ ਜਿਹੜੇ ਬਲੱਡ ਪ੍ਰੈਸ਼ਰ ਨੂੰ ਅਸੀਂ ਜਿਹੜੇ ਇੰਸਟਰੂਮੈਂਟ ਨਾਲ ਮਾਪਦੇ ਹਾਂ, ਉਹਦੇ ਵਿੱਚ ਪਾਰਾ ਹੁੰਦਾ, ਤੁਸੀਂ ਦੇਖਿਆ ਹੋਣਾ ਹੈਗਾ, ਹੈ ਨਾ, ਪਾਰੇ ਵਾਲਾ। ਅੱਜ ਕੱਲ੍ਹ ਤਾਂ ਚਲੋ ਇਲੈਕਟ੍ਰੋਨਿਕ ਬਲੱਡ ਪ੍ਰੈਸ਼ਰ ਮਸ਼ੀਨ ਆ ਗਈਆਂ ਹੈਗੀਆਂ, ਬਲੱਡ ਪ੍ਰੈਸ਼ਰ ਨੂੰ ਮਾਪਣ ਵਾਲੇ ਯੰਤਰ ਆ ਗਏ ਹੈਗੇ, ਪਰ ਪਹਿਲਾਂ ਵੀ ਅਤੇ ਅੱਜ ਕੱਲ੍ਹ ਵੀ ਜਿਹੜਾ ਬੈਸਟ ਜਿਹੜਾ ਬੈਸਟ ਬਲੱਡ ਪ੍ਰੈਸ਼ਰ ਨੂੰ ਮੈਜਰ ਕਰਨ ਵਾਸਤੇ ਯੰਤਰ ਹੈਗਾ, ਉਹ ਪਾਰੇ ਵਾਲਾ ਹੀ ਹੁੰਦਾ ਹੈਗਾ, ਠੀਕ ਹੈ। ਆਪਣੇ ਕੋਲ ਇੱਕ ਸੌ ਵੀਹ ਬਾਈ ਅੱਸੀ ਐਮ ਐਮ ਆਫ ਐਚ ਜੀ ਜਿਹੜਾ ਆਪਣੇ ਕੋਲ ਨੋਰਮਲ ਬਲੱਡ ਪ੍ਰੈਸ਼ਰ ਨੂੰ ਅਸੀਂ ਮਾਪਦੇ ਹਾਂ, ਠੀਕ ਹੈ। ਜਿਹੜਾ ਆਮ ਬਲੱਡ ਪ੍ਰੈਸ਼ਰ ਹੈ, ਉਹ ਇੱਕ ਸੌ ਵੀਹ ਬਾਈ ਅੱਸੀ। ਹੁਣ ਇੱਕ ਸੌ ਵੀਹ ਕੀ ਹੈ ਬੇਟਾ? ਇਹ ਸਿਸਟੋਲਿਕ ਬਲੱਡ ਪ੍ਰੈਸ਼ਰ ਹੈ ਅਤੇ ਜਿਹੜਾ ਅੱਸੀ ਹੈ, ਇਹ ਡਾਇਸਟੋਲਿਕ ਬਲੱਡ ਪ੍ਰੈਸ਼ਰ ਹੈ। ਹੁਣ ਸਿਸਟੋਲਿਕ ਦਾ ਮਤਲਬ ਹੁੰਦਾ ਹੈਗਾ, ਜਦੋਂ ਆਪਣੇ ਕੋਲ ਹਾਰਟ ਹੈ ਜਿਹੜਾ ਉਹ ਕੰਟਰੈਕਟ ਕਰਦਾ ਹੈਗਾ, ਉਦੋਂ ਸਿਸਟੋਲ ਉਹਨੂੰ ਬੋਲਦੇ ਆ। ਜਦੋਂ ਹਾਰਟ ਹੈ ਜਿਹੜਾ ਰਿਲੈਕਸ ਕਰਦਾ, ਉਹਨੂੰ ਡਾਇਸਟੋਲ ਬੋਲਿਆ ਜਾਂਦਾ ਹੈਗਾ, ਠੀਕ ਹੈ। ਅਤੇ ਤੁਹਾਨੂੰ ਪੁੱਛਿਆ ਜਾ ਸਕਦਾ ਵੀ ਪਲਸ ਪ੍ਰੈਸ਼ਰ ਕਿੰਨਾ ਹੁੰਦਾ ਹੈਗਾ, ਬਲੱਡ ਦਾ ਪਲਸ ਪ੍ਰੈਸ਼ਰ ਕਿੰਨਾ ਹੁੰਦਾ ਹੈਗਾ। ਬੇਟਾ, ਪਲਸ ਪ੍ਰੈਸ਼ਰ ਹੈ ਜਿਹੜਾ ਉਹ ਅਸੀਂ ਜਦੋਂ ਸਿਸਟੋਲਿਕ ਬਲੱਡ ਪ੍ਰੈਸ਼ਰ ਦੇ ਵਿੱਚੋਂ ਬੇਟਾ ਅਸੀਂ ਡਾਇਸਟੋਲਿਕ ਬਲੱਡ ਪ੍ਰੈਸ਼ਰ ਨੂੰ ਮਾਈਨਸ ਕਰਾਂਗੇ, ਤਾਂ ਉਹ ਸਾਡਾ ਪਲਸ ਪ੍ਰੈਸ਼ਰ ਆ ਜਾਂਦਾ ਹੈਗਾ। ਹੁਣ ਪਲਸ ਪ੍ਰੈਸ਼ਰ ਹੈ ਜਿਹੜਾ, ਉਹ ਕਿੰਨਾ ਹੋਊਗਾ? ਇੱਕ ਸੌ ਵੀਹ minus ਅੱਸੀ is equal to ਚਾਲੀ M M of H G ਹੈ ਜਿਹੜਾ ਉਹ ਸਾਡੇ ਕੋਲ ਪਲਸ ਪ੍ਰੈਸ਼ਰ ਹੋਏਗਾ, ਠੀਕ ਹੈ। ਇੱਥੇ ਆਪਣੇ ਕੋਲ ਨੋਰਮਲ ਬਲੱਡ ਪ੍ਰੈਸ਼ਰ, ਤੁਹਾਨੂੰ ਪਹਿਲੇ ਕੁਐਸਚਨ ਦਾ ਆਨਸਰ ਏ ਹੈ ਜਿਹੜਾ ਬਿਲਕੁਲ ਕਰੈਕਟ ਹੈ। ਹੁਣ ਦੂਸਰਾ ਕੁਐਸਚਨ ਕੀ ਹੈਗਾ? ਇਹਨਾਂ ਵਿੱਚੋਂ ਕਿਹੜਾ ਯੰਤਰ ਹੈਗਾ ਜਿਹੜਾ ਧਮਨੀ ਦੇ ਬਲੱਡ ਪ੍ਰੈਸ਼ਰ ਨੂੰ ਮਾਪਦਾ ਹੈਗਾ? ਧਮਨੀ ਬੇਟਾ ਆਰਟੀ ਆਰਟਰੀ ਨੂੰ ਬੋਲਦੇ ਹੈਗੇ। ਆਰਟੀਰੀਅਲ ਬਲੱਡ ਪ੍ਰੈਸ਼ਰ ਤੁਹਾਨੂੰ ਪੁੱਛਿਆ ਗਿਆ ਹੈਗਾ। ਆਰਟੀਰੀਅਲ ਬਲੱਡ ਪ੍ਰੈਸ਼ਰ ਨੂੰ ਮੈਜਰ ਕਰਨ ਵਾਸਤੇ ਅਸੀਂ ਕਿਹੜਾ ਇੰਸਟਰੂਮੈਂਟ ਵਰਤਦੇ ਹਾਂ ਬੇਟਾ? ਉਸ ਨੂੰ ਅਸੀਂ ਬੋਲਦੇ ਹਾਂ ਸਫਿਗਮੋਮੈਨੋਮੀਟਰ, ਠੀਕ ਹੈ, ਜਾਂ ਨੋਰਮਲੀ ਅਸੀਂ blood pressure set, B P set ਕਹਿ ਦਿੰਦੇ ਹੈਗੇ, ਠੀਕ ਹੈ, ਸਫਿਗਮੋਮੈਨੋਮੀਟਰ। ਬੇਟਾ, ਤੀਸਰਾ ਕੁਐਸਚਨ ਕੀ ਹੈਗਾ? ਬਲੱਡ ਪ੍ਰੈਸ਼ਰ ਨੂੰ ਪ੍ਰੈਸ਼ਰ ਕਿਸ ਦੁਆਰਾ ਨਿਯੰਤਰਿਤ ਕੀਤਾ ਜਾਂਦਾ ਹੈ? ਬੇਟਾ, ਬਲੱਡ ਪ੍ਰੈਸ਼ਰ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੀ ਗ੍ਰੰਥੀ ਹੈ ਜਿਹੜੀ ਨਿਯੰਤਰਿਤ ਰੱਖਦੀ ਹੈਗੀ? ਨਿਯੰਤਰਿਤ ਮਤਲਬ ਕਿ ਕੰਟਰੋਲ ਦੇ ਵਿੱਚ ਰੱਖਦੀ ਹੈਗੀ। ਉਹ ਬੇਟਾ ਗ੍ਰੰਥੀ ਦਾ ਨਾਮ ਹੈਗਾ ਐਡਰੀਨਲ ਗਲੈਂਡ, ਐਡਰੀਨਲ ਗ੍ਰੰਥੀ। ਜਿਹੜੀ ਐਡਰੀਨਲ ਗਲੈਂਡ ਹੈ ਜਾਂ ਐਡਰੀਨਲ ਗ੍ਰੰਥੀ ਹੈ, ਇਹ ਬੇਟਾ ਕਿਡਨੀ ਦੇ ਬਿਲਕੁਲ ਉੱਪਰ ਹੁੰਦੀ ਹੈਗੀ, ਟ੍ਰਾਇੰਗੂਲਰ ਸ਼ੇਪ ਦੀ ਹੁੰਦੀ ਹੈ। ਯਾਦ ਰੱਖਣਾ ਹੈਗਾ, ਟ੍ਰਾਇੰਗੂਲਰ ਸ਼ੇਪ ਦੀ ਹੁੰਦੀ ਹੈ, ਗੁਰਦੇ ਦੇ ਬਿਲਕੁਲ ਉੱਪਰ ਹੁੰਦੀ ਹੈ। ਤੁਹਾਨੂੰ ਪੇਪਰ ਦੇ ਵਿੱਚ ਐਡਰੀਨਲ ਗ੍ਰੰਥੀ ਦੀ ਸ਼ੇਪ ਵੀ ਪੁੱਛਿਆ ਜਾ ਸਕਦਾ ਹੈਗਾ ਅਤੇ ਗੁਰਦੇ ਦੀ ਗੁਰਦੇ ਦਾ ਆਕਾਰ ਵੀ ਪੁੱਛਿਆ ਜਾ ਸਕਦਾ ਹੈ। ਜਿਹੜਾ ਗੁਰਦੇ ਦਾ ਆਕਾਰ ਹੈ ਜਿਹੜਾ, ਉਹ ਰਾਜਮਾ ਦੇ ਦਾਣੇ ਵਰਗਾ ਹੁੰਦਾ ਹੈਗਾ, ਯਾਨੀ ਕਿ ਬੀਨ ਸ਼ੇਪ ਹੁੰਦਾ ਹੈਗਾ। ਜਦੋਂ ਕਿ ਆਪਣੇ ਕੋਲ ਆਰਟਰੀ, ਆਪਣੇ ਕੋਲ ਜਿਹੜਾ ਐਡਰੀਨਲ ਗਲੈਂਡ ਹੈ, ਉਹਦਾ ਉਹਦੀ ਸ਼ੇਪ ਹੈ ਜਿਹੜੀ ਉਹ ਟ੍ਰਾਇੰਗੂਲਰ ਸ਼ੇਪ ਹੁੰਦੀ ਹੈ, just above the kidney, kidney ਦੇ ਬਿਲਕੁਲ ਉੱਪਰ ਹੁੰਦੀ ਹੈ। ਠੀਕ ਹੈ। ਬਲੱਡ ਪ੍ਰੈਸ਼ਰ ਹੈ ਜਿਹੜਾ ਐਡਰੀਨਲ ਗਲੈਂਡ ਦੇ ਦੁਆਰਾ ਕੰਟਰੋਲ ਕੀਤਾ ਜਾਂਦਾ, ਨਿਯੰਤਰਿਤ ਕੀਤਾ ਜਾਂਦਾ ਹੈਗਾ। ਹੁਣ ਜਿਹੜਾ ਆਪਣੇ ਕੋਲ ਐਡਰੀਨਲ ਗਲੈਂਡ ਕਿਹੜਾ ਹਾਰਮੋਨ ਪੈਦਾ ਕਰਦਾ ਹੈਗਾ? ਉਸ ਹਾਰਮੋਨ ਦਾ ਨਾਮ ਹੈਗਾ ਐਡਰੀਨਲ ਐਡਰੀਨਾਲਿਨ, ਠੀਕ ਹੈ, ਜਿਹਨੂੰ ਐਪੀਨੈਫਰਿਨ ਵੀ ਬੋਲ ਦਿੰਦੇ ਹੈਗੇ। ਬੇਟਾ, ਐਪੀਨੈਫਰਿਨ ਜਾਂ ਐਡਰੀਨਾਲਿਨ ਜਿਹੜਾ ਹਾਰਮੋਨ ਹੈਗਾ, ਉਹ ਐਡਰੀਨਲ ਗਲੈਂਡ ਪੈਦਾ ਕਰਦਾ ਹੈਗਾ। ਐਡਰੀਨਲ ਜਿਹੜਾ ਗਲੈਂਡ, ਜਿਹੜਾ ਐਪੀਨੈਫਰਿਨ ਜਾਂ ਐਡਰੀਨਾਲਿਨ ਜਿਹੜਾ ਹਾਰਮੋਨ ਹੈ, ਇਹਨੂੰ ਅਸੀਂ ਐਮਰਜੈਂਸੀ ਹਾਰਮੋਨ ਦੇ ਨਾਮ ਨਾਲ ਵੀ ਜਾਣਦੇ ਹਾਂ, ਕਿਉਂਕਿ ਇਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦਾ ਹੈਗਾ। ਹੁਣ ਇੱਥੇ ਆਪਣੇ ਕੋਲ ਚੌਥਾ ਕੁਐਸਚਨ ਦੇਖੋ ਕੀ ਕਹਿ ਰਿਹਾ ਹੈਗਾ, ਕਿਹੜਾ ਹਾਰਮੋਨ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਹੈਗਾ? ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਵਾਸਤੇ ਸਾਡੇ ਕੋਲ ਹਾਰਮੋਨ ਵੈਸੋਪ੍ਰੈਸਿਨ, ਵੈਸੋਪ੍ਰੈਸਿਨ ਨਾਂ ਦਾ ਹਾਰਮੋਨ ਹੈ ਜਿਹੜਾ ਬੇਟਾ, ਇਹ ਆਪਣੇ ਕੋਲ ਪਿਟਿਊਟਰੀ ਗਲੈਂਡ ਪੈਦਾ ਕਰਦਾ ਹੈਗਾ। ਯਾਦ ਰੱਖਣਾ ਹੈਗਾ, ਪਿਟਿਊਟਰੀ ਗਲੈਂਡ ਨੂੰ ਅਸੀਂ ਮਾਸਟਰ ਗਲੈਂਡ ਬੋਲਦੇ ਹੈਗੇ। ਪਿਟਿਊਟਰੀ ਗਲੈਂਡ ਵੈਸੋਪ੍ਰੈਸਿਨ ਨਾਂ ਦਾ ਹਾਰਮੋਨ ਪੈਦਾ ਕਰਦਾ ਹੈਗਾ। ਜਿਹੜਾ ਵੈਸੋਪ੍ਰੈਸਿਨ ਹੈ, ਇਹਨੂੰ ਅਸੀਂ ਦੂਸਰਾ ਨਾਮ ਇਹਦਾ ਐਂਟੀ ਡਾਈਯੂਰੈਟਿਕ ਹਾਰਮੋਨ ਬੋਲਦੇ ਹਾਂ, ਏ ਡੀ ਐਚ, ਠੀਕ ਹੈ, ਐਂਟੀ ਡਾਈਯੂਰੈਟਿਕ ਹਾਰਮੋਨ। ਬੇਟਾ, ਇਹ ਆਪਣੇ ਕੋਲ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਹੈਗਾ। ਇੱਕ ਤਾਂ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਵਾਸਤੇ ਵੈਸੋਪ੍ਰੈਸਿਨ, ਜਿਹਨੂੰ ਅਸੀਂ ਏ ਡੀ ਐਚ ਦੇ ਨਾਮ ਨਾਲ ਜਾਣਦੇ ਹਾਂ। ਦੂਸਰਾ ਬੇਟਾ ਹਾਰਮੋਨ ਅਸੀਂ ਹੁਣੀ ਪਹਿਲਾਂ ਹੀ ਕਰਕੇ ਹਟੇ ਆਂਗੇ, ਐਡਰੀਨਾਲਿਨ, ਜਿਹਨੂੰ ਅਸੀਂ ਐਮਰਜੈਂਸੀ ਹਾਰਮੋਨ ਦੇ ਨਾਮ ਨਾਲ ਜਾਣਦੇ ਹਾਂ। ਇਹ ਆਪਣੇ ਕੋਲ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੇ ਨੇ। ਪੰਜਵਾਂ ਕੁਐਸਚਨ ਦੇਖੋ ਬੇਟਾ, ਕਿਹੜਾ ਹਾਰਮੋਨ ਗੰਭੀਰ ਹੈਮਰੇਜ ਦੇ ਦੌਰਾਨ ਧਮਨੀਆਂ ਨੂੰ ਸੰਕੁਚਿਤ ਕਰਕੇ ਬਲੱਡ ਪ੍ਰੈਸ਼ਰ ਨੂੰ ਵਧਾਉਂਦਾ ਹੈ? ਬੇਟਾ, ਇਹਨਾਂ ਵਿੱਚੋਂ ਕਿਹੜਾ ਹਾਰਮੋਨ ਹੈ ਜਿਹੜਾ ਉਹ ਧਮਨੀਆਂ, ਬੇਟਾ ਆਰਟਰੀ ਹੈ, ਆਰਟਰੀ ਆਰਟਰੀ ਦਾ ਜਿਹੜਾ ਸਰਕਮਫਰੈਂਸ ਹੈ, ਜਿਹੜਾ ਅੰਦਰਲਾ ਘੇਰਾ ਹੈਗਾ, ਠੀਕ ਹੈ, ਜਿਹਨੂੰ ਅਸੀਂ ਇਹ ਅਸੀਂ ਅੰਦਰਲੇ ਰੇਡੀਅਸ ਜਿਹੜਾ ਹੈਗਾ ਉਹਨੂੰ ਕੰਸਟ੍ਰਿਕਟ ਕਰ ਦਿੰਦਾ, ਸੰਕੁਚਿਤ ਕਰ ਦਿੰਦਾ। ਕੰਸਟ੍ਰਿਕਟ ਕਰਨਾ, ਸੰਕੁਚਿਤ ਕਰਨਾ, ਅੰਗਰੇਜ਼ੀ ਦਾ ਸ਼ਬਦ ਸ਼ਬਦ ਹੈਗਾ ਕੰਸਟ੍ਰਿਕਟ, ਠੀਕ ਹੈ। ਕੰਸਟ੍ਰਿਕਟਿੰਗ ਕਰਦਾ ਹੈਗਾ ਅਤੇ ਉਹਦੇ ਨਾਲ ਕੀ ਹੈ, ਆਰਟਰੀ ਦੇ ਵਿੱਚ ਜਿਹੜਾ ਅੰਦਰੋਂ ਹੈਗਾ ਉਹ ਬਲੱਡ ਪਾਸਿੰਗ ਦੇ ਵਾਸਤੇ ਜਗ੍ਹਾ ਘੱਟ ਜਾਂਦੀ ਹੈ, ਜਿਹਦੇ ਨਾਲ ਬਲੱਡ ਪ੍ਰੈਸ਼ਰ ਵੱਧ ਜਾਂਦਾ। ਉਹ ਹਾਰਮੋਨ ਹੈਗਾ ਗਾ anti diuretic hormone, anti diuretic hormone. ਬੱਚੇ, ਜੇਕਰ ਸਾਰੇ ਬੱਚਿਆਂ ਨੂੰ ਵੀਡੀਓ ਚੰਗੀ ਲੱਗ ਰਹੀ ਹੈ, ਉਹ ਬੱਚਾ ਬੱਚੇ ਵੀਡੀਓ ਨੂੰ ਲਾਈਕ ਵੀ ਕਰ ਦੇਣ, ਸ਼ੇਅਰ ਵੀ ਕਰ ਦੇਣ ਉਹਨਾਂ ਬੱਚਿਆਂ ਤੱਕ ਜੋ ਬੱਚੇ ਤਿਆਰੀ ਕਰ ਰਹੇ ਨੇ, ਠੀਕ ਹੈ। ਅਤੇ ਬਾਕੀ ਬੇਟਾ, ਜਿਹੜੇ ਚੈ ਮੇਰੇ ਚੈਨਲ 'ਤੇ ਨਵੇਂ ਜੁੜੇ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਅਤੇ ਉਹਦੇ ਨਾਲ ਤੁਹਾਨੂੰ ਜਿਹੜੀਆਂ ਹੈਗੀਆਂ ਹਰ ਰੋਜ਼ ਜਿਹੜੀਆਂ ਨਵੀਆਂ ਅਪਡੇਟਸ ਹੁੰਦੀਆਂ ਹੈਗੀਆਂ ਮੇਰੇ ਚੈਨਲ 'ਤੇ, ਉਹ ਤੁਹਾਨੂੰ ਮਿਲਦੀਆਂ ਰਹਿਣਗੀਆਂ। ਅਤੇ ਬਾਕੀ ਬੱਚਾ ਬੱਚੇ ਜਿਹੜਾ ਬੱਚਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈਗਾ, ਔਨਲਾਈਨ ਕੋਚਿੰਗ ਦੇ ਲੈਣ ਦੇ ਲਈ ਤੁਸੀਂ ਕੀ ਕਰਨਾ ਬੱਚੇ? ਔਨਲਾਈਨ ਕੋਚਿੰਗ ਲੈਣ ਦੇ ਲਈ ਤੁਸੀਂ nine four six three zero seven nine six eight zero 'ਤੇ ਬੇਟਾ ਸੰਪਰਕ ਕਰਨਾ। ਬਾਕੀ ਬੇਟਾ, ਇਹਦਾ ਲਿੰਕ ਹੈ ਜਿਹੜਾ ਉਹ ਗਰੁੱਪ ਦਾ ਲਿੰਕ, ਜੇਕਰ ਕੋਈ ਬੱਚਾ ਫ੍ਰੀ WhatsApp group ਦੇ ਨਾਲ ਜੁੜਨਾ ਚਾਹੁੰਦਾ, ਉਹਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਅਵੇਲੇਬਲ ਹੈ। ਤੁਸੀਂ ਉਸ ਦੇ ਵਿੱਚ ਜਾ ਕੇ ਤੁਸੀਂ ਫ੍ਰੀ WhatsApp group ਦੇ ਵਿੱਚ ਜੁੜ ਸਕਦੇ ਹੋ ਸਾਡੇ ਨਾਲ। ਅਤੇ ਉਹਦੇ ਵਿੱਚ ਕੀ ਹੈ, ਫ੍ਰੀ WhatsApp group ਦੇ ਵਿੱਚ ਤੁਹਾਨੂੰ ਵੀਡੀਓ ਹੈ ਜਿਹੜੀਆਂ ਉਹ ਅਪ ਆਉਂਦੀਆਂ ਰਹਿੰਦੀਆਂ ਹੈਗੀਆਂ, ਜਿਹਦੇ ਨਾਲ ਤੁਸੀਂ ਆਪਣੀ ਤਿਆਰੀ ਕਰਦੇ ਰਹਿੰਦੇ ਹੋ। ਜੋ ਬੱਚਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ, ਬਹੁਤ ਹੀ ਘੱਟ ਰੇਟ 'ਤੇ ਬੇਟਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਔਨਲਾਈਨ ਕੋਚਿੰਗ ਲੈ ਸਕਦੇ ਹੋ। ਅਤੇ ਆਪਣੇ ਕੋਲ ਛੇਵਾਂ ਕੁਐਸਚਨ ਦੇਖੋ ਬੇਟਾ ਕੀ ਕਹਿ ਰਿਹਾ ਹੈਗਾ, ਗੁਰਦੇ ਦੇ ਕਿਹੜੇ ਸੈੱਲ ਬਲੱਡ ਪ੍ਰੈਸ਼ਰ ਦੀ ਨਿਗਰਾਨੀ ਕਰਦੇ ਨੇ? ਠੀਕ ਹੈ, ਜਦੋਂ ਬਲੱਡ ਪ੍ਰੈਸ਼ਰ ਘੱਟ ਜਾਂਦਾ ਤਾਂ renin, R E N I N, ਬੇਟਾ ਯਾਦ ਰੱਖਣਾ, renin, R E N I N, ਗੁਰਦੇ ਛੱਡਦੇ ਨੇ। ਬੇਟਾ, ਗੁਰਦੇ ਦੇ ਜਿਹੜੇ ਜਕਸਟਾ ਗਲੋਮਰੂਲਰ ਸੈੱਲਜ਼ ਹੈਗੇ ਹੈਗੇ ਜਕਸਟਾ ਗਲੋਮਰੂਲਰ ਸੈੱਲ, ਉਹ ਬੇਟਾ R E N I N ਨਾਂ ਦਾ ਹਾਰਮੋਨ ਛੱਡਦੇ ਨੇ, ਜਿਹਦੇ ਨਾਲ ਬੇਟਾ ਬਲੱਡ ਪ੍ਰੈਸ਼ਰ ਹੈ ਜਿਹੜਾ ਉਹ ਕੰਟਰੋਲ 'ਚ ਹੋ ਜਾਂਦਾ। ਜਦੋਂ ਬਲੱਡ ਪ੍ਰੈਸ਼ਰ ਡਾਊਨ 'ਚ ਜਾਂਦਾ ਤਾਂ R E N I N ਜਿਹੜਾ ਹਾਰਮੋਨ ਹੈ, ਇਹ ਬਲੱਡ ਪ੍ਰੈਸ਼ਰ ਨੂੰ ਅਪ ਕਰ ਕਰਨ ਦੇ ਵਿੱਚ ਮਦਦ ਕਰਦਾ ਹੈਗਾ। ਬੈਰੋਸੈਪਟਰਜ ਬੇਟਾ ਕੰਟਰੋਲ ਕਰਦੇ ਨੇ ਬਲੱਡ ਪ੍ਰੈਸ਼ਰ ਨੂੰ। ਬੇਟਾ, ਤੁਹਾਨੂੰ ਪੁੱਛਿਆ ਸਕਦਾ ਜਾ ਸਕਦਾ ਬਲੱਡ ਪ੍ਰੈਸ਼ਰ ਕਿੰਨਾ ਦੁਆਰਾ ਕੰਟਰੋਲ ਕੀਤਾ ਜਾਂਦਾ ਹੈ? ਬੈਰੋਸੈਪਟਰਜ ਦੇ ਦੁਆਰਾ, ਠੀਕ ਹੈ। ਨੈਕਸਟ ਕੁਐਸਚਨ ਬੇਟਾ, ਅੱਠਵਾਂ ਕੁਐਸਚਨ ਦੇਖੋ, ਬਲੱਡ ਪ੍ਰੈਸ਼ਰ ਦੀ ਲਾਰ ਤੇ ਉਲਟੀਆਂ, ਬੇਟਾ ਸੈਲਵੇਸ਼ਨ ਤੇ ਵੋਮਟਿੰਗ। ਜਦੋਂ ਬਲੱਡ ਪ੍ਰੈਸ਼ਰ ਹੁੰਦਾ ਨਾ ਵੱਧਦਾ ਹੈਗਾ, ਉਹਦੇ ਨਾਲ ਬੇਟਾ ਸੈਲਵੇਸ਼ਨ ਵੀ ਆਉਂਦੀ ਹੈ, ਮੂੰਹ 'ਚੋਂ ਥੁੱਕ ਵੀ ਆਉਣਾ ਸ਼ੁਰੂ ਹੋ ਜਾਂਦਾ, ਉਲਟੀਆਂ ਵੀ ਆਉਂਦੀਆਂ ਹੈਗੀਆਂ, ਸਮੇਤ ਸਾਰੀਆਂ ਅਣਇੱਛਤ ਕਿਰਿਆਵਾਂ। ਬੇਟਾ, ਜਿਹੜੀਆਂ ਇਹ ਕਿਰਿਆਵਾਂ ਹੁੰਦੀਆਂ ਹੈਗੀਆਂ, ਇਨਵਲੰਟਰੀ ਐਕਸ਼ਨ 'ਚ ਬੋਲਦੇ ਆ, ਇਨਵਲੰਟਰੀ ਰਿਐਕਸ਼ਨ 'ਚ ਵੀ ਕਹਿ ਦਿੰਦੇ ਆ, ਕਿ ਕਿਉਂਕਿ ਇਹ ਸਾਡੀਆਂ ਉਹ ਕੋਈ ਉਲਟੀ ਆ ਰਹੀ ਹੈ, ਮੂੰਹ 'ਚੋਂ ਲਾਰ ਨਿਕਲ ਰਹੀ ਹੈ, ਉਹ ਸਾਡੀ ਇੱਛਾ ਮੁਤਾਬਕ ਨਹੀਂ ਹੁੰਦੀ, ਅਣਇੱਛਤ ਹੁੰਦੀ ਹੈਗੀ, ਠੀਕ ਹੈ। ਨੂੰ ਹਿੰਦ ਹਿੰਦ ਨਹੀਂਗਾ, ਹਾਈਂਡ। ਹਾਈਂਡ ਮਤਲਬ ਕਿ ਜਿਹੜਾ ਪਿਛਲਾ ਦਿਮਾਗ ਹੈ। ਬੇਟਾ, ਆਪਣੇ ਕੋਲ ਦਿਮਾਗ ਦੇ ਤਿੰਨ ਪਾਰਟ ਨੇ, ਫੋਰ ਬ੍ਰੇਨ, ਮਿਡ ਬ੍ਰੇਨ ਅਤੇ ਹਾਈਂਡ ਬ੍ਰੇਨ। ਜਿਹੜਾ ਪਿਛਲਾ ਦਿਮਾਗ ਦਾ ਭਾਗ ਹੈ, ਉਸ ਵਿੱਚ ਡੈਸ਼ ਦੁਆਰਾ ਨਿਯੰਤਰਿਤ ਕੀਤਾ ਜਾਂਦਾ ਹੈ। ਬੇਟਾ, ਜਿਹੜਾ ਹਾਈਂਡ ਬ੍ਰੇਨ ਹੁੰਦਾ ਹੈਗਾ, ਉਹਦੇ ਵਿੱਚ ਮਡੂਲਾ ਓਬਲਮਗੇਟਾ ਹੈਗਾ, ਮਡੂਲਾ ਓਬਲਮਗੇਟੇ ਦੇ ਦੁਆਰਾ ਕੰਟਰੋਲ ਕੀਤਾ ਜਾਂਦਾ ਹੈਗਾ। ਬੇਟਾ, ਮਡੂਲਾ ਓਬਲਮਗੇਟਾ ਇੱਕ ਤਾਂ ਬਲੱਡ ਪ੍ਰੈਸ਼ਰ ਨੂੰ ਬੇਟਾ ਜਾਂ ਵੋਮਟਿੰਗ ਵਗੈਰਾ ਨੂੰ ਜਾਂ ਸੈਲਵੇਸ਼ਨ ਵਗੈਰਾ ਨੂੰ ਕੰਟਰੋਲ ਕਰਦਾ। ਦੂਸਰਾ ਬੇਟਾ, ਹਾਰਟ ਨੂੰ ਵੀ ਕੰਟਰੋਲ ਕਰਦਾ। ਤੀਸਰਾ ਬੇਟਾ, ਉਹ ਰੈਸਪੀਰੇਟਰੀ ਸਿਸਟਮ ਨੂੰ ਵੀ ਬੇਟਾ ਕੰਟਰੋਲ ਕਰਦਾ ਹੈਗਾ। ਇਸ ਕਰਕੇ ਯਾਦ ਰੱਖਣਾ, ਜਿਹੜਾ ਹਾਈਂਡ ਬ੍ਰੇਨ ਦੇ ਵਿੱਚ ਸਾਡਾ ਜਿਹੜਾ ਪਾਰਟ ਹੈ ਮਡੂਲਾ ਓਬਲੰਗੇਟਾ, ਉਹ ਤਿੰਨ ਤਿੰਨ ਚੀਜ਼ਾਂ ਨੂੰ ਕੰਟਰੋਲ ਕਰ ਰਿਹਾ ਹੈ: ਰੈਸਪੀਰੇਟਰੀ ਸਿਸਟਮ ਨੂੰ, ਸਰਕੂਲੇਟਰੀ ਸਿਸਟਮ ਦੇ ਵਿੱਚ ਹਾਰਟ ਨੂੰ ਅਤੇ ਬਲੱਡ ਪ੍ਰੈਸ਼ਰ ਨੂੰ, ਠੀਕ ਹੈ। ਮ ਨੌਵਾਂ ਕੁਐਸਚਨ ਦੇਖੋ, ਬਲੱਡ ਪ੍ਰੈਸ਼ਰ ਨੂੰ ਨਿਯਮਤ ਕਰਨ ਲਈ ਲੰਮੇ ਸਮੇਂ ਦੀ ਵਿਧੀ ਵਿੱਚ ਹੇਠ ਲਿਖਿਆਂ ਵਿੱਚੋਂ ਕਿਸ ਨੂੰ ਨਿਯਮਤ ਕਰਨਾ ਸ਼ਾਮਲ ਹੈ? ਬੇਟਾ, ਜੇਕਰ ਅਸੀਂ ਬਲੱਡ ਪ੍ਰੈਸ਼ਰ ਨੂੰ ਲੰਮੇ ਸਮੇਂ ਲਈ ਕੰਟਰੋਲ ਕਰੀਏ ਤਾਂ ਸਾਨੂੰ ਬਲੱਡ ਦਾ ਵੋਲੀਅਮ ਹੈ ਜਿਹੜਾ ਉਹ ਕੰਟਰੋਲ ਕਰਨਾ ਪੈਂਦਾ ਹੈਗਾ, ਵੀ ਸਾਡੀ ਬੋਡੀ ਦੇ ਵਿੱਚ ਬਲੱਡ ਦਾ ਵੋਲੀਅਮ ਹੈ ਜਿਹੜਾ ਉਹ ਕੰਟਰੋਲ 'ਚ ਰਹੇ, ਤਾਂ ਹੀ ਅਸੀਂ ਐਂਟੀ ਡਾਈਯੂਰੈਟਿਕ ਹਾਰਮੋਨ ਬੇਟਾ ਜਿਹੜਾ ਵੈਸੋਪ੍ਰੈਸਿਨ ਹੈ, ਠੀਕ ਹੈ, ਉਹ ਚੀਜ਼ਾਂ ਨੂੰ ਅਸੀਂ ਵਰਤਦੇ ਹਾਂ, ਠੀਕ ਹੈ। ਆਪਣੇ ਕੋਲ ਖੂਨ ਦੀ ਮਾਤਰਾ ਯਾਨੀ ਕਿ ਬਲੱਡ ਦੇ ਵੋਲੀਅਮ ਨੂੰ ਕੰਟਰੋਲ ਕਰਨਾ ਹੈਗਾ। ਜੇਕਰ ਦਿਲ ਵਿੱਚ ਹਮਦਰਦੀ ਵਾਲੀਆਂ ਨਸਾਂ, ਹਮਦਰਦੀ ਵਾਲੀਆਂ ਨਸਾਂ ਮਤਲਬ ਕਿ ਸਿੰਪੈਥੈਟਿਕ ਨਰਵਜ਼, ਜਿਹੜੀਆਂ ਸਿੰਪੈਥੈਟਿਕ ਨਰਵ ਨਰਵਜ਼ ਦੀ ਜਿਹੜੀ ਗਤੀਵਿਧੀ ਵੱਧ ਜਾਂਦੀ ਹੈ ਤਾਂ ਕੀ ਹੋਵੇਗਾ? ਬੇਟਾ, ਜਦੋਂ ਸਿੰਪੈਥੈਟਿਕ ਨਰਵਜ਼ ਦੀ ਗਤੀਵਿਧੀ ਵੱਧ ਜਾਂਦੀ ਹੈ, ਉਹਦੇ ਨਾਲ ਬੇਟਾ ਦਿਲ ਦੀ ਗਤੀ ਅਤੇ ਸੰਕੁਚਨ ਸਕੂਚਨ ਕੰਸਟ੍ਰਿਕਸ਼ਨ, ਉਹ ਦੋਵਾਂ ਦੇ ਵਿੱਚ ਵਾਧਾ ਹੁੰਦਾ ਹੈ। ਦਿਲ ਦੀ ਗਤੀ ਗਤੀ ਵੀ ਵੱਧ ਜਾਂਦੀ ਹੈ ਅਤੇ ਕੰਸਟ੍ਰਿਕਸ਼ਨ ਦੇ ਵਿੱਚ ਵੀ ਬੇਟਾ ਵਾਧਾ ਹੁੰਦਾ ਹੈਗਾ। ਇਹ ਸੀ ਆਪਸ਼ਨ ਬਿਲਕੁਲ ਕਰੈਕਟ ਹੈ। ਬੇਟਾ, ਇਹ ਅੱਜ ਦੇ ਕੁਐਸਚਨ ਸੀ। ਇਹ ਸਾਰੇ ਦੇ ਸਾਰੇ ਕੁਐਸਚਨ ਤੁਹਾਨੂੰ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਮੈਂ ਤੁਹਾਨੂੰ ਦੱਸ ਹੀ ਚੁੱਕਿਆ ਗਾ, ਏ ਐਨ ਐਮ ਦੇ ਪੇਪਰ ਦੇ ਲਈ ਵੀ, M P H W male ਦੇ ਪੇਪਰ ਦੇ ਲਈ ਵੀ ਅਤੇ ਆਪਣੇ ਕੋਲ ਵਾਰਡ ਅਟੈਂਡੈਂਟ ਦੇ ਪੇਪਰ ਦੇ ਲਈ ਵੀ। ਜੋ ਬੱਚੇ ਤਿਆਰੀ ਕਰ ਰਹੇ ਨੇਗੇ, ਬਾਬਾ ਫਰੀਦ University of Health Science the paper ਦੇਣਾ ਚਾਹੁੰਦੇ ਨੇ, ਜਾਂ ਫਿਰ ਬੇਟਾ ਆਪਾਂ ਨੂੰ ਪਤਾ ਪੀ ਜੀ ਆਈ ਦੀਆਂ ਪੋਸਟਾਂ ਵੀ ਨਿਕਲੀਆਂ ਹੋਈਆਂ, ਉਹਨਾਂ ਦੇ ਵਿੱਚ ਵੀ ਐਗਜ਼ਾਮ ਦੀਆਂ ਦੀ ਤਿਆਰੀ ਕਰਨਾ ਚਾਹੁੰਦੇ ਨੇ, ਤਾਂ ਉਹ ਇੱਕੋ ਇੱਕ ਨੰਬਰ ਯਾਦ ਕਰ ਸਕਦੇ ਨੇ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ, nine four six three zero seven nine six eight zero। ਉਹ 'ਤੇ ਸੰਪਰਕ ਕਰਕੇ ਬੇਟਾ ਆਪਣੀ ਤਿਆਰੀ ਨੂੰ ਕੰਟੀਨਿਊ ਕਰ ਸਕਦੇ ਨੇਗੇ। ਅਤੇ ਜੋ ਬੱਚੇ ਚੈਨਲ 'ਤੇ ਨਵੇਂ ਨੇ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਜ਼ਰੂਰ ਦਬਾ ਲਓ ਅਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਬੱਚੇ ਤਿਆਰੀ ਕਰ ਰਹੇ ਨੇ। Thank you so much for watching my channel Education Hub, Ambe Institute, Mansa ਤੇ ਪਟਿਆਲਾ।